ਵਾਹਿਗੁਰੂ ਜੀ ਕੀ ਫਤਿਹ ਅੱਜ ਸਮੁੱਚੇ ਰੰਗਰੇਟਾ ਜਥੇਬੰਦੀਆਂ ਵੱਲੋਂ ਸਮੁੱਚੇ ਪੰਥ ਵੱਲੋਂ ਜੁਗਿਆਵੀ ਸਮਾਜ ਸੇਵੀ ਸਰਤਾ ਸਾਰਿਆਂ ਵੱਲੋਂ ਕਿ ਸਾਡੇ ਲਹਿਗ ਸਿੰਘ ਜਥੇਬੰਦੀ ਦੇ ਮੁਖੀ ਬੋਥੇ ਆ ਬੜੀ ਚੜ੍ਹਦੀ ਕਲਾ ਦੇ ਵਿੱਚ ਸਾਰਿਆਂ ਨੂੰ ਪਤਾ ਕੀ ਜਿਹੜਾ ਸਮਾਜ 350 ਸਾਲਾਂ ਗੁਰੂ ਤੇਗ ਬਹਾਦਰ ਪਾਸ਼ਾ ਜੀ ਦਾ ਮਨਾਇਆ ਜਾ ਰਿਹਾ ਹੈ ਸਦਾਬਲੀ ਬੜੀ ਚੜ੍ਹਦੀ ਗੱਲਾਂ ਚ ਆਪਾਂ ਸਾਰਿਆਂ ਨੇ ਮਨਾਉਣੀ ਆ ਕਿਉਂਕਿ ਉਹਨਾਂ ਮਹਾਨ ਜਿਹੜੀਆਂ ਇਹੜੀਆਂ ਵੱਡੀਆਂ ਸ਼ਹਾਦਤਾਂ ਜਿਹੜੇ ਨਾਲ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਨਾਲ ਜਿਹਨਾਂ ਦੀਆਂ ਸ਼ਹੀਦੀਆਂ ਹੋਈਆਂ ਬਾਕੀ ਸ਼ਰਮਨੀ ਜਰਨੈਲ ਬਾਬਾ ਜੀਵਨ ਸਿੰਘ ਭਾਈ ਜੇਤਾ ਜੀ ਕਿਉਂਕਿ ਸਾਰਿਆਂ ਦਾ ਸਮਾਗਮ ਵੀ ਇੱਕ ਬੜੀ ਚੜ੍ਹਦੀ ਗੱਲਾਂ ਚ ਆਪਾਂ ਨੂੰ ਕਤਰ ਮਨਾਉਣਾ ਚਾਹੀਦਾ ਤੇ ਸਾਰੇ ਆਪਾਂ ਚੜ੍ਹਦੀ ਗੱਲਾਂ ਦੇ ਵਿੱਚ ਰਹਿ ਕੇ ਜੇਵੇਂ ਸਾਰੇ ਪੰਥ ਵੱਲੋਂ ਗੁਰਮਤ ਹੋਏਗਾ ਉਸੇ ਤਰ੍ਹਾਂ ਇਹ ਪੰ ਬਣਾਈਏ ਬਾਕੀ ਜਿਹੜਾ ਵਿਚਾਰ ਚੱਲਦਾ ਪਿਆ ਸੀਗਾ ਵੀ ਸਾਨੂੰ ਐਸ்சிਪੀਸੀ ਨੇ ਇਹ ਕਿਹਾ ਵੀ ਤੁਸੀਂ ਆਪਣਾ ਆਰਟਿਸਮਾਗਮਨ ਨਾਲੋ ਇਹਨਾਂ ਟਾਈਮ ਵਿਚਾਰ ਦੇਣ ਦੀ ਬੜੀ-ਬੜੀ ਲੋੜ ਸਾਰਿਆਂ ਨੂੰ ਆਪਾਂ ਨੂੰ ਇੱਥੇ ਸਾਡੇ ਭਾਈ ਸਾਹਮਣੇ ਬੋਲਿਆ ਸੀਗਾ ਜਬੇ ਬਾਣ ਲਾਗਿਓ ਤਬੇ ਰੋਸ ਜਾਗਿਓ ਕਿਉਂਕੋ ਰੋਸ ਤੇ ਬੜੇ ਚਿਰ ਤੋਂ ਆਪਣਾ ਜਾਗਿਆ ਹੋਇਆ ਏ ਕਿਉਂਕੋ ਸਾਨੂੰ ਤੇ 10 ਸਾਲ ਜਦੋਂ ਤੇ ਅਸੀਂ ਹਸਪਤਾਲ ਲਈ ਆਈ ਤੇ ਸ਼ੁਰੂ ਕਰਤਾ ਸੀ ਰੋਸ ਵਿਰੋਧ ਸ਼ੁਰੂ ਕਰਤਾ ਸੀਗਾ ਤੋ ਕ ਬੜੀ ਸੋਚਣ ਦੀ ਲੋੜ ਏ ਕਿਉਂਕਿ ਇਹ ਜਿਹੜਾ ਮੰਥ ਜਿਹਦੇ ਵਿੱਚ ਠੇਕੇਦਾਰ ਸਿਸਟਮ ਬੜਾ ਵੱਡਾ ਚੱਲਦਾ ਜਿੰਨਾ ਚਿਰ ਤੱਕ ਅਸੀਂ ਜਾਗਰੂਤ ਨਹੀਂ ਹੋਵਾਂਗੇ ਅਸੀਂ ਕਲਮ ਵੱਲੋਂ ਵੀ ਜੰਗ ਲੜਨੀ ਆ ਥੈਰਾ ਵੱਲੋਂ ਵੀ ਜੰਗ ਲੜਨੀ ਆ ਆਪਾਂ ਉਹਨਾਂ ਚਰਾਸੀਨਾ ਦੇ ਗੁਲਾਮ ਰਵਾਂਗੇ ਤੁਸੀਂ ਸੋਚ ਸਕਦੇ ਜੇ ਇਹਨਾਂ ਠੇਕੇਦਾਰਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਪਰਵਾਇਆ ਸੀਗਾ ਖਾਲਸਾ ਰਾਜ ਦਾ ਪਹਿਲਾ ਸ਼ਾਨਸਾ ਸਾਰਿਆਂ ਨੂੰ ਪਤਾ ਇੱਥੇ ਮੱਗੂ ਸਾਹਿਬ ਬੜੇ ਵਿਦਵਾਨ ਬੈਠੇ ਨੇ ਜੇ ਉਸ ਤਾਂ ਵੀ ਇਹ ਸਿਸਟਮ ਨਾ ਨਾ ਚੱਲਦਾ ਹੁੰਦਾ ਸਾਡੀਆਂ ਸਾਰੀਆਂ ਮਿਸਲਾ ਸਾਤ ਦਿੰਦੀਆ ਤੇ ਬਾਬਾ ਬੰਦਾ ਸਿੰਘ ਬਹਾਦਰ ਕਦੀ ਸ਼ਹੀਦ ਮਿਸੀਹਲ ਦੇ ਉਦੋਂ ਵੀ ਇਹਨਾਂ ਨੇ ਤਤਖਾਲਸਾ ਖੜਾ ਕਰਕੇ ਬਰਾਬਰ ਇਹਨਾਂ ਠੇਕੇਦਾਰਾਂ ਨੇ ਉਹਨੂੰ ਸ਼ਹੀਦ ਕਰਵਾਇਆ ਸੀ ਉਸੇ ਤਰ੍ਹਾਂ ਹੀ ਬਾਬਾ ਬੀਰ ਸਿੰਘ 1300 ਕੋੜਸਵਾਰ ਇਹਨਾਂ ਨੇ ਕਾਲ ਤਖਤ ਸਾਹਿਬ ਦੇ ਵਿੱਚ ਮੀਟਿੰਗ ਲਈ ਸੱਦ ਕੇ ਇਹਨਾਂ ਨੇ ਆਪ ਗੋਲੀਆਂ ਮਾਰ ਕੇ ਮਾਰਿਆ ਸੀ ਕੋਕੋ ਬਾਨਦੇ ਤੁਹਾਡੇ ਬڑے ਵਜੇ ਹੋਏ ਆ ਪਰ ਸਾਡੀਆਂ ਕੋਮਾਂ ਨੂੰ ਸੋਚਣ ਦੀ ਲੋੜ ਹੈ ਅੱਜ ਅਸੀਂ ਕਿੱਥੇ ਖੜੇ ਆ ਅੱਜ ਵੀ ਤੁਸੀਂ ਵੇਖ ਸਕਦੇ ਜੇ ਜਿਹੜਾ ਕੀ ਸਾਨੂੰ ਅੱਜ ਸਾਰਿਆਂ ਨੂੰ ਗੁਰਮਤਾ ਨਾ ਕਰਨ ਤੋਂ ਬਿਨਾ ਸਮਾਗਮ ਰੱਖਿਆ ਗਿਆ ਕੋਈ ਛੋਟੀ ਮੋਟੀ ਗੱਲ ਨਹੀਂ ਗਈ ਜਿੰਨੀਆਂ ਵੱਡੀਆਂ ਸੰਪਰਦਾਵਾਂ ਨੇ ਉਹਨਾਂ ਨੂੰ 2 ਮਿੰਟਾਂ ਦੇ ਮੀਟਿੰਗ ਦੇ ਸਾਧ ਲੈਂਦੇ ਆ ਬਲਕਿ ਕਿ ਸਾਡੇ ਨਾਲ ਫਿਕਰੇ ਕਿੱਥੋਂ ਤੱਕ ਕਿੱਥੇ ਜਾਂਦੇ ਆ ਸਾਡੇ ਗਰੀਬ ਭਰਾਵਾਂ ਲਈ ਉਹ ਤੇ ਅੰਮ੍ਰਿਤ ਦੇ ਦੋ ਬਾਟੇ ਕਿੱਥੇ ਜਾਂਦੇ ਆ ਅੱਜ ਜੇ ਢੰਡਰੀਆ ਵਾਲੇ ਨੂੰ ਸਜ਼ਾ ਲੱਗ ਸਕਦੀ ਆ ਕਿਉਂਕੋ ਇਹ ਆਮ ਰਸਾਨ ਆ ਏਡੀ ਵੱਡੀ ਠੇਕੇਦਾਰ ਦਾ ਸਿਸਟਮ ਨਹੀਂ ਸੀ ਮਾਲਕ ਨਹੀਂ ਸੀ ਉਹ ਗਵਰਨਮੈਂਟ ਚ ਅਕਾਲ ਤਖਤ ਸਾਹਿਬ ਤੇ ਪੇਸ਼ ਕਰ ਲਿਆ ਅਸੀਂ ਦੋ ਵਾਰੀ ਉੱਥੇ ਅਕਾਲ ਤਖਤ ਸਾਹਿਬ ਤੇ ਮੰਗ ਪੱਤਰ ਦੇ ਕੇ ਆਏ ਆ ਇਨ੍ਹਾਂ ਸੰਪਰਦਾਵਾਂ ਦੇ ਠੇਕੇਦਾਰਾਂ ਦੇ ਖਿਲਾਫ ਕਿ ਅੱਜ ਤੱਕ ਉਹਨਾਂ ਤੇ ਕਾਰਵਾਈ ਹੋਈ ਏ ਵੀ ਉੱਥੇ ਅੰਮ੍ਰਿਤ ਦੇ ਦੋ ਬਾਟੇ ਸੰਪਰਦਾਵਾਂ ਚ ਹੁੰਦੇ ਆ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਚ ਕਿਸੇ ਗਰੀਬ ਨੂੰ ਨਹੀਂ ਬੈਣ ਦਿੱਤਾ ਜਾਂਦਾ ਉਹਨਾਂ ਤੇ ਕਿਉਂ ਨਹੀਂ ਅੱਜ ਤੱਕ ਕਾਰਵਾਈ ਹੋਈ ਅੱਜ ਸਾਡੀ ਕੌਮ ਨੂੰ ਸਮਝਣ ਦੀ ਲੋੜ ਏ। ਕੋਕ ਬੜਿਆ ਦੀ ਚੀਕਾਂ ਵੱਜਣੀ ਐ ਕਿਉਂਕਿ ਵੱਜਨੀਆਂ ਚਾਹੀਦੀ ਐ। ਜਦੋਂ ਤੁਸੀਂ ਤਖੜੇ ਹੋਗੇ ਇਹਨਾਂ ਦੀ ਚੀਕਾਂ ਵੱਜਣਗੀਆਂ। ਤੇ ਆਪਾਂ ਮਰਵਾਉਣੀਆਂ ਵੀ। ਜਾਣਾ ਜਾਣਾ ਟੁੱਟੇ ਮੇਰੇ ਨਾਹ ਨਾਹ ਜਾਣਾ। ਵਸਦੀ ਆਪਾਂ। ਕੋਕ ਗੱਲਾਂ ਬੜੀਆਂ-ਵੱਡੀਆਂ ਕਰਦੇ ਨੇ। ਹੁਣ ਥੋੜੇ ਦਿਨ ਪਹਿਲਾਂ ਤੁਹਾਨੂੰ ਪਤਾ ਵੀ ਇਹਨਾਂ ਨੇ। ਅਵੇਦਕਰ ਸਾਹਿਬ ਦੀ ਮੂਰਤੀ ਤੇ ਹਮਲਾ ਕੀਤਾ। ਚਲੋ ਸਾਡੇ ਲਈ ਸੰਵਿਧਾਨ ਕਿਸ ਲਈ ਚੰਗਾ ਕਿਸੇ ਲਈ ਮਾੜਾ ਸੀ ਨਹੀਂ ਮੰਨਦੇ। ਅਸੀਂ ਗੁਰੂ ਗੋਬਿੰਦ ਸਿੰਘ ਪਾਸ਼ਾ ਦੇ ਪੁੱਤਿਆਂ ਜੇ ਅਸੀਂ ਇਹ ਗੱਲ ਕਹੀ ਸੀ ਵੀ ਤੁਸੀਂ ਖਾਲਸਾ ਰਾਜ ਬਣਾਓ ਖਾਲਿਸਤਾਨ ਬਣਾਓ ਅਸੀਂ ਨਾਲ ਖੜੇ ਆ ਪਰ ਜੇ ਅਸੀਂ ਗਰੀਬਾਂ ਦੇ ਬੁੱਤ ਤੋੜ ਕੇ ਤੇ 70% ਲੋਕ ਨਾਲ ਤੋੜ ਕੇ ਅਸੀਂ ਕਵਾਂਗੇ ਵੀ ਖਾਲਸਾ ਰਾਜ ਬਣ ਜਾਏਗਾ ਬਿਲਕੁਲ ਨਹੀਂ ਬਣ ਸਕਦਾ ਜੇ ਅਸੀਂ ਖਾਲਸਾ ਰਾਜ ਬਣਾਉਣਾ ਚਾਹ ਖਾਲਿਸਤਾਨ ਬਣਾਉਣਾ ਸਾਨੂੰ ਸਾਰਿਆਂ ਨੂੰ ਨਾਲ ਲੈਣਾ ਪਏਗਾ ਉਦੋਂ ਵੀ ਨਾ ਠੇਕੇਦਾਰਾਂ ਨੂੰ ਬੜੀ-ਬੜੀ ਤਕਲੀਫ ਹੋਈ ਉਸੇ ਡਾਕਟਰ ਬੇਦਕਰਨ 10 ਲੱਖ ਬੰਦਾ ਲੈ ਕੇ ਦਰਬਾਰ ਸਾਹਿਬ ਅੰਮ੍ਰਿਤਸਰ ਕਣ ਗਿਆ ਸੀ ਇਹਨਾਂ ਨੇ ਅੰਬਰਤਨੀ ਸ਼ਿਕਾਇਤ ਕੀ ਸਵਾਲ ਕੀ ਸੀ ਉਹਦਾ ਵੀ ਰੋਟੀ ਤੇ ਬੇਟੀ ਦੀ ਸਾਂਝ ਕਰੋ ਇਹਨਾਂ ਨੇ ਨਹੀਂ ਕੀਤੀ ਤੇ ਜਿਹੜੇ ਇਹਨਾਂ ਦੇ ਠੇਕੇਦਾਰਾਂ ਨੇ ਪੰਜਾਬ ਨੂੰ ਡੋਬਿਆ ਇੱਕ ਪੰਜਾਬ ਸਾਡਾ ਦੇਸ਼ ਸੀਗਾ ਉਸ ਟਾਈਮ ਇਹਨਾਂ ਦੇ ਬਜ਼ੁਰਗਾਂ ਨੇ ਉਸ ਟਾਈਮ ਪੰਜਾਬ ਨਹੀਂ ਲਿਆ ਸੀਗਾ ਆਪਣੇ ਸਵਾਰਥਾਂ ਲਈ ਤਾਂ ਉਹਨਾਂ ਨੂੰ ਅੱਜ ਵੀ ਇਹਨਾਂ ਦੇ ਦੇਣ ਮਨਾਉਂਦੇ ਉਹਨਾਂ ਨੂੰ ਗਲ ਦੇ ਨਾਲ ਲਾਇਆ ਹੈ ਇਸ ਕਰਕੇ ਸਾਡੀ ਕੌਮ ਨੂੰ ਸੋਚਣ ਦੀ ਲੋੜ ਜੇ ਅਸੀਂ ਤਕੜੇ ਹੋਵਾਂਗੇ ਨਾ ਆਪਣੇ ਪੰਥ ਨੂੰ ਇਕੱਠੇ ਕਰਾਂਗੇ ਆਪਣੇ ਕੌਮ ਨੂੰ ਇਕੱਠਾ ਕਰਾਂਗੇ ਲੋਕਾਂ ਨੂੰ ਜਾਗਰੂਤ ਕਰਾਂਗੇ ਹੁਣ ਚੀਕਾ ਮਾਰਦੇ ਸਾਰੇ ਸਾਈ ਬਣ ਗਏ ਅੱਜ ਤੱਕ ਕਾਲ ਤਕ ਸਾਹ ਤੋਂ ਕਦੀ ਹੁਕਮ ਆਇਆ ਵੀ ਸੰਪਰਦਵਾਜ ਦੇ ਦੋ ਪਾਟੇ ਕਿਉਂ ਸਭ ਤੋਂ ਜ਼ਿਆਦਾ ਮਾਝੇ 'ਚ ਪ੍ਰਭਾਅ ਆ ਇਸ ਕਰਕੇ ਚਲੋ ਸਾਰੇ ਜਿੰਨੇ ਗੁੱਸਾ ਕਰਨਾ ਘਰ ਵੀ ਲਿਓ ਪਰ ਅਸੀਂ ਸੱਚ ਬੋਲਣਾ ਹੈ ਜਿੰਨਾ ਜਦ ਅਸੀਂ ਕੌਮ ਦੇ ਜਰਨਲ ਅਸੀਂ ਸੱਚ ਬੋਲਾਂਗੇ ਤੇ ਸਾਨੂੰ ਕੋਈ ਰੋਕ ਨਹੀਂ ਸਕਦਾ ਨਾ ਕੋ ਸਾਡੇ ਜ਼ਮਾਨ ਬੰਦ ਕਰ ਸਕਦਾ ਬਾਕੀ ਜਿਹੜਾ ਗੁਰੂ ਤੇਗ ਬਹਾਦਰ ਪਾਸ਼ਾ ਦਾ 350 ਸਾਲਾ ਸਮਾਗਮ ਹੈ ਆਪਾਂ ਬੜੀ ਚੜ੍ਹਦੀ ਕਲਾ 'ਚ ਮਨਾਈਏ ਕਿਉਂਕਿ ਇਹਨਾਂ ਨੂੰ ਪਤਾ ਲੱਗਣਾ ਚਾਹੀਦਾ ਹੈ ਵੀ ਕੌਮ ਜਿੰਦੀ ਹੈ ਜੇ ਸਾਡੀ ਕੌਮ ਦੇ ਬੜੇ-ਬੜੇ ਜੋਧੇ ਜਰਨੈਲ ਹੋਏ ਆ ਤੇ ਇਸ ਕਰਕੇ ਆਪਾਂ ਤਕੜਾ ਹੋ ਕੇ ਬੜੀ ਚੜ੍ਹਦੀ ਕਲਾ 'ਚ ਸਮਾਗਮ ਮਨਾਵਾਂਗੇ ਸਾਡੇ ਕੋਲ ਪੈਸੇ ਦੀ ਵੀ ਕਮੀ ਕੋਨੀਗੀ ਸੂਰਮਿਆਂ ਦੀ ਕਮੀ ਕੋਨੀਗੀ ਸ਼ਸਤਰਾਂ ਦੀ ਕਮੀ ਕੋਨੀ ਸਰ ਕੋ ਕਮੀ ਕਾਦੀ ਪਹਿਲੋ ਪੜਾਈ ਨਹੀਂ ਅੱਜਕੱਲ੍ਹ ਤੇ ਸਾਡੇ ਨੌਜਵਾਨ ਪੜੇ ਲਿਖੇ ਬੱਚੇ ਪੜੇ ਆ ਇਸ ਕਰਕੇ ਆਪਾਂ ਤਕੜੇ ਹੋਈਏ ਤੇ ਬੜੀ ਚੜ੍ਹਦੀ ਕਲਾ 'ਚ ਸਮਾਗਮ ਮਨਾਉਣਾ ਹੈ ਜਿਵੇਂ ਕਿ ਤਰਾਵੜੀ ਸ਼ਹਿਰ ਦੇ ਵਿੱਚ ਉਹ ਆਪਾਂ ਸਾਰੇ ਗੁਰਮਤਾ ਕਰੀਏ ਵੀ ਸਮਾਗਮ ਦਾ ਕਿਹੜਾ ਟਾਈਮ ਰੱਖਣਾ ਆਪਾਂ ਗਰਮੀ ਬੜੀ ਆ ਜਿਆਦਾ ਰਾਤ ਦਾ ਸਮਾਗਮ ਕੀਤਾ ਜਾਵੇ ਜੇ ਬਹੁਤ ਵੱਡਾ ਕਰਨਾ ਆਪਾਂ ਤੇ ਹਾਂ ਚਲੋ ਫਿਰ ਬੜੀ ਚੜ੍ਹਦੀ ਕਲਾ ਮੈਂ ਸੋਚਦਾ ਜਿਵੇਂ ਨਾਨਕਪੁਰ ਸਾਹਿਬ ਆਪਾਂ ਲੈ ਕੋਨੇ ਹੁਣ ਦੂਰ ਚੱਲ ਜੇਗਾ ਫਿਰ ਇਸ ਕਰਕੇ ਆਪਾਂ ਜਿੰਨੀਆਂ ਵੀ ਜਥੇਬੰਦੀਆਂ ਸਾਰੀਆਂ ਅਸੀਂ ਗੁਰਮਤੇ 'ਚ ਆ ਅਸੀਂ ਗੁਰਮਤੇ ਤੋਂ ਬਾਹਰ ਨਹੀਂ ਹੈਗੇ ਕਿਉਂਕਿ ਅਸੀਂ ਗੁਲਾਮ ਨਹੀਂ ਮੰਨ ਹੈਗੇ ਗਲਾਮਾਂ ਨੂੰ ਬਖਸ਼ਿਆ ਮਿਲਦੀ ਆ ਰਾਜ ਨਹੀਂ ਮਿਲਦਾ ਜੇ ਅਸੀਂ ਰਾਜ ਲੈਣਾ ਹੈ ਤੇ ਸਾਨੂੰ ਆਪਣਾ ਛੱਤਰ ਵੀ ਕਾਇਮ ਕਰਨਾ ਪੈਣਾ ਤੇ ਆਪਾਂ ਚੜ੍ਹਦੀ ਗਲਾ ਦੇ ਵਿੱਚ ਰਹਿ ਕੇ ਖਾਲਸਾ ਰਾਜ ਦੀ ਵੀ ਗੱਲ ਕਰਨੀ ਆ ਤੇ ਜਿਹੜੇ ਬੰਦੇ ਗੁਰੂ ਗੋਬਿੰਦ ਸਿੰਘ ਪਾਸ਼ਾ ਦੀ ਮਰਜ਼ਾਦਾ ਤੋੜ ਸਕਦੇ ਆ ਕੀ ਤੁਹਾਨੂੰ ਨਾਲ ਲੈ ਕੇ ਉਹ ਚੱਲ ਸਕਦੇ ਆ ਜਿਹਨੂੰ ਗੁਰੂ ਗੋਬਿੰਦ ਸਿੰਘ ਪਾਸ਼ਾ ਦੇ ਡਰ ਨਹੀਂ ਤੇ ਅਸੀਂ ਉਹਨਾਂ ਲਈ ਕੀ ਚੀਜ਼ ਤੁਹਾਨੂੰ ਉਹਨੇ ਕਦੇ ਨਾਲ ਲੈ ਕੇ ਚੱਲਣਗੇ ਜੇ ਤੁਸੀਂ ਕੋ ਉਹਨਾਂ ਦੇ ਨਾਲ ਰਲ ਕੇ ਸਮਾਗਮ ਮਨਾਓਗੇ ਹਾਂ ਤੁਸੀਂ ਮਨਾ ਸਕਦੇ ਜੇ ਸਿਰਫ ਉਹਨਾਂ ਦੇ ਮੰਗਰ